ਤਾਂ ਸਿੱਧਾ ਹੀ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ Turbo ਲਵਾ ਕੇ ਲੈ ਕੇ ਆਏ ਸੀਗੇ Sonalike ਨੂੰ, ਦੇਖਦੇ ਹਾਂ ਜ਼ੋਰ ਮਾਰਦਾ ਕਿ ਨਹੀਂ। ਤੇ ਆਪਾਂ ਹੁਣ ਛੱਡ ਦਿੱਤਾ ਹੈ ਜ਼ੋਰ ਮਾਰਨ ਤੇ ਮੁੰਡੇ ਆਏ ਹੋਏ ਆ, ਦੇਖ ਸਕਦੇ ਹੋ ਤੁਸੀਂ ਕਿੰਨੇ ਕੁ ਬੰਦੇ ਆ, ਸਾਰੇ ਦੇਖਣ ਆਏ ਹੋਏ ਆ Turbo ਨੂੰ ਵੀ ਨਵੀਂ ਨਵੀਂ Turbo ਲੱਗੀ ਹੋਈ ਹੈ। ਤੇ ਹੁਣ ਮੁੰਡੇ ਨੂੰ ਪੁੱਛਾਂਗੇ ਆਪਾਂ ਕਿਹਤੋਂ ਲਵਾ ਕੇ ਲੈ ਕੇ ਆਏ, ਕਿਹਤੋਂ ਨਹੀਂ। ਤੇ ਹੁਣ ਆਪਾਂ ਪੁੱਛਦੇ ਹਾਂ ਮਨੀ ਨੂੰ, ਤੇ ਜਿਹੜਾ ਪਹਿਲਾਂ ਵੀ Turbo ਲਵਾਈ ਸੀਗੀ ਉਹਨੇ।
ਹੈ।
Turbo ਕਿਤੇ ਕਰਵਾਈ ਹੈ?
ਮੋਹਾਲੀ ਟੋਚਨ ਗਰੁੱਪ ਤੇ।
ਮੋਹਾਲੀ ਟੋਜਨ ਗਰੁੱਪ ਤੇ ਬਾਈ Turbo ਲਵਾਈ ਆ ਇਹਨਾਂ ਨੇ। ਗੱਲਬਾਤ ਬਣਾਈ ਨਹੀਂ ਬੋਲਣ। ਦਰਸ਼ਕ ਵੀਰ ਆਏ ਵੇ ਇਹ ਖੜਾ ਤਿਆਰ। ਉਹ ਦੱਸ ਯਾਰ ਮਨਜੋਤ, ਕਿਆ ਗੱਲਬਾਤ ਬਣੀ ਹੈ?
ਮੈਂ ਕੁਛ ਨਹੀਂ ਦੱਸ ਸਕਦਾ ਬਾਈ।
ਹੈ ਕੋਈ ਗੱਲਬਾਤ? ਹਾਂ, ਹੈ ਨਹੀਂ ਕੋਈ ਗੱਲਬਾਤ?
ਕੁਛ ਵੀ ਨਹੀਂ ਦੱਸ ਸਕਦਾ।
ਹੋਰ ਆਮ ਟਰੈਕਟਰ ਨਾਲੋਂ ਮੋਸ਼ਨ ਤੋੜਦਾ ਹੈ।
ਮੋਸ਼ਨ ਤੋੜਦਾ ਥੋੜਾ ਜਿਹਾ।
ਉਹ ਫੋਨ ਕਰ, ਫੋਨ
ਆ ਟਰੈਕਟਰ ਪਹਿਲਾਂ ਪਹਿਲੇ ਹਾਈ 'ਚ ਚੱਲਦਾ ਤਾਂ, ਹੁਣ ਸਾਨੂੰ ਜੱਗੇ ਬੋਸ ਨੇ ਕਿਹਾ ਦੂਆ ਹਾਈ 'ਚ ਚੱਲੂਗਾ, ਪਰ ਚੱਲਦਾ ਨਹੀਂ ਜੀ ਹੈਗਾ।
ਜੱਗਾ ਬੋਸ ਨਹੀਂ ਹੈ, ਮੋਹਾਲੀ ਟੋਜਨ ਗਰੁੱਪ।
ਹਾਂਜੀ।
ਹਾਂ।
ਚੱਲਿਆ ਨਹੀਂ ਹੈਗਾ। ਰੋਟੀ ਪਕਵਾਓ, ਰੋਟੀ ਖਾਣੀ ਯਾਰ ਇਹ।
ਰੋਟੀ ਖਾਣੀ ਆ ਕਹਿੰਦੇ ਜੀ, ਫਾਲੇ ਉਹ ਬਹਿ ਕੇ। ਉਹ ਲੋ ਜੀ, ਇਹ ਜੱਗਾ ਬੋਸ ਬਣ ਰਿਹਾ ਜੀ, ਜੱਗਾ ਬੋਸ। ਤੇ ਫਾਲੇ ਖੋਲਣ ਲੱਗੇ ਹੁਣ। ਜੌਂਡੀਅਰ ਖੜਾ ਹੀ, ਉਹਨੂੰ ਵੀ Turbo ਲੱਗੀ ਹੋਈ ਆ। ਦਿਖ ਨਹੀਂ ਰਿਹਾ ਮਾੜਾ ਜਿਹਾ, ਹਨੇਰਾ ਇਹ ਹੋ ਗਿਆ। ਤੇ ਤੁਹਾਨੂੰ ਦਿਖਾਉਂਦੇ ਆ ਥੋੜੀ ਦੇਰ ਤੱਕ। ਆਹ ਦੇਖ।
ਲਿਆ ਦੀਦੀ ਲਿਆ।
ਟਰੈਕਟਰ ਬਾਈ ਸਾਰੇ ਮੰਗਾ ਰਹੇ ਆਪਣੇ।
ਚਲੋ ਯਾਰ, ਉਹ ਕਹਿਣਾ।
ਟਰੈਕਟਰ ਲੈ ਕੇ ਆਓ ਬਾਈ ਆਪਣੇ ਆਪਣੇ। ਲੋ ਮਿੱਤਰੋ, ਟਰੈਕਟਰ ਆਪਣੇ ਤਿਆਰ ਹੋ ਗਏ ਤਿੰਨੇ ਚਾਰੇ ਤੇ ਖਿੱਚ ਰਹੇ ਆ, ਉਹ ਚੈੱਕ ਕਰੋ। ਲੋ ਜੀ ਬਾਈ।
ਪਿੰਡ ਮੀਆਂਪੁਰ ਚੰਗਰ ਵਿੱਚ ਆ 1, 2, 3, 4, 5 ਟਰੈਕਟਰ ਇਕੱਠੇ ਹੋਏ ਆ। ਇੱਕ ਨੂੰ Turbo ਲਵਾ ਕੇ ਲੈ ਕੇ ਆਏ ਹੁਣੇ, ਮੋਹਾਲੀ ਟੋਚਨ ਗਰੁੱਪ ਵਾਲਿਆਂ ਨੇ ਲਾਈ ਆ। ਨੰਬਰ 2 ਲਾਈ ਆ, ਇੱਕ ਹੋਰ ਟਰੈਕਟਰ ਨੂੰ Turbo ਲੱਗੀ ਹੋਈ ਆ। ਸਾਰੇ ਦੇਖਣੇ ਆ ਚਲਾ ਕੇ ਕਿੱਕਣਾ ਚੱਲਦੇ ਆ। ਸਾਰੇ ਟਰੈਕਟਰ ਅਲੱਗ ਅਲੱਗ ਤਰ੍ਹਾਂ ਦੇ ਤਿਆਰ।
ਆ ਲੋ ਜੀ, ਖੜਾ ਹੀ ਕਰਤਾ, ਸਿੱਧਾ ਹੀ ਕਰਤਾ ਰੱਬ ਕੰਨੂ ਤੇ ਪਿੱਛੇ ਆ ਰਿਹਾ ਸੀਗਾ। ਮਿੱਤਰੋ, ਜੌਂਡੀਅਰ ਪਾ ਲਿਆ, ਇਹਨੂੰ ਵੀ Turbo ਲੱਗੀ ਹੋਈ ਆ। ਦੇਖਦੇ ਆ ਕਿਆ ਫੈਸਲਾ ਹੁੰਦਾ ਏ, ਜ਼ੋਰ ਕਿਹੜੇ ਟਰੈਕਟਰ ਮੈਂ। ਹਾਂ ਵੀ ਮਨੀ।
ਹਾਂਜੀ ਬਾਈ।
ਦੱਸੋ ਵੀ ਕੀ ਗੱਲ ਹੈ ਟਰੈਕਟਰ ਬਾਤ?
ਗੱਲਬਾਤ ਆਈ ਹੈ, ਦੂਆ ਟਰੈਕਟਰ ਤਾਂ ਮੋਹਾਲੀ ਟੋਚਨ ਵਾਲੇ ਗਰੁੱਪ ਵਾਲਿਆਂ ਦੀ ਲੱਗੀ Turbo, ਇਹ ਤਾਂ ਧੱਕ ਡਿਪਾਰਟਮੈਂਟ ਵਾਲੀ ਲੱਗੀ ਹੈ।
ਅੱਛਾ ਜੀ।
ਪਰਫਾਰਮੈਂਸ ਹੁਣ ਦੋਵਾਂ ਦੀ ਪਤਾ ਲੱਗ ਜਾਣੀ।
ਹੁਣ ਦੇਖਦੇ ਆ ਕਿਹੜਾ ਜ਼ੋਰ ਜ਼ਿਆਦਾ ਮਾਰਦਾ। ਕਿੰਨਵੇਂ ਹਾਈ ਮਾ?
ਪਹਿਲੇ ਹਾਈ।
ਪਹਿਲੇ ਹਾਈ ਮਾ ਚੱਲੂਗਾ ਜੀ। ਲੋ ਜੀ, ਫਾਲੇ ਪਾ ਲਏ ਆ ਸੇਮ। ਉਹ ਹੈਗਾ 735, ਇਹ ਹੈਗਾ ਜੌਂਡੀਅਰ DI 50 ਵਾਲੀ ਛੋਟਾ ਟਰੈਕਟਰ ਆਈ ਆ ਤੇ ਪਿੰਦੂ ਜੀ। ਲੋ ਜੀ, ਸਿੱਧਾ ਕਰਤਾ ਰੱਬ ਕੰਨੂ ਖੜਾ। ਲੋ ਜੀ, ਕੱਲ੍ਹ ਨੂੰ ਦਿਨ ਮਾ ਗੱਲਬਾਤ ਕਰ ਰਹੇ ਆ ਜੀ, ਕੱਲ੍ਹ ਨੂੰ ਗੱਲਬਾਤ ਖਾਂਦੇ ਆ ਤੁਹਾਨੂੰ ਦਿਨ ਚ। ਬਾਕੀ ਦਰਸ਼ਕ ਵੀਰ।
10 ਵਜੇ ਫੋਨ ਕਰੂੰਗਾ ਵੀ ਤੈਨੂੰ। 10 ਵਜੇ ਹੁਣੀ ਲਿਆਓ ਯਾਰ, ਮੇਰੇ ਕੋਲ ਨਹੀਂ ਤੇਰਾ ਰੇਸ ਖੜੀ ਤੇ ਉਹ ਦਿਨ ਮਾਤਾ
ਲੋ ਜੀ, ਜ਼ੋਰ ਪੂਰਾ ਮਾਰ ਰਿਹਾ ਏ। ਉਹ ਤਾਰ ਤੇ ਤਾ। ਲੈ ਵੀ ਮਿੱਤਰਾ।
ਹੋਰ ਕਿਆ ਹੁਣੀ।
ਰਾਤ ਲੋ ਜੀ, ਹੋਰ ਦੀ ਜੀਰੀ ਚ ਵੜ ਗਏ ਆਪਾਂ। ਖੇਤ ਬਾਅਦ ਤੇ ਆ ਜੀਰੀ ਜਮਾ ਸੁੱਕ ਗਈ ਸੀ, ਪਾਣੀ ਸੁੱਕ ਗਿਆ, ਸੌਰੀ ਜੀਰੀ ਨਹੀਂ। ਤੇ ਬਾਅਦ ਤੇ ਆ ਇਹਨਾਂ ਹੋਰ ਖੇਤ ਬਾੜ ਤੇ ਕਿਸੇ ਦੇ।
ਮੈਨੂੰ ਪਤਾ ਨਹੀਂ ਮੋਟਰ ਟਰੈਕਟਰ ਲੈ ਕੇ ਆਇਆ, ਮੈਨੂੰ ਕਿਆ ਪਤਾ ਕੌਣ ਆ ਕੇ ਬਾਹਰ। ਮੈਨੂੰ ਨਹੀਂ ਵੀਰ ਬਤਾ ਦੇ ਰਿਹਾ ਕੌਣ ਹੈ ਤੂੰ।
ਲੋ ਜੀ, ਬਾਤ ਆ ਸਾਨੂੰ।
ਮੈਂ ਜੀਰੀ ਦਾ ਨਿਸ਼ਾਨ ਦੇ ਰਿਹਾ ਯਾਰ।
ਲੋ ਜੀ।
ਬਾਹਰ
ਲੋ ਜੀ, ਇੱਧਰ ਹੋਰ ਬੰਦੇ ਆ ਗਏ ਜੀ।
ਯਾਰ, 15-20 ਹਜ਼ਾਰ ਦੇ ਨੁਕਸਾਨ ਆ, ਕੋਈ ਨਹੀਂ ਕਰ ਦੋ।
15-20 ਹਜ਼ਾਰ ਦਾ ਨੁਕਸਾਨ ਆਈ ਕਹਿੰਦੇ।
ਜੰਮੀ ਕਿਤੇ ਹੋਰ ਨਹੀਂ ਕੋਈ ਖੇਤ ਹੈਗਾ ਗਰਾਊਂਡ ਮਾ ਚੱਲਦੇ ਤਾਂ ਹੀ ਜੀ ਮੈਂ ਪਰਾਂ ਨੂੰ।
ਕੰਮ ਖਤਰੇ ਵਾਲਾ ਹੀ ਲੱਗਦਾ ਬਾਬੇ।
ਆ ਖੋਲੀ ਦਾ ਗੁੱਲਾ ਖੋਲੀ।
855 ਚੱਲਿਆ ਜੀ, ਚਲਾਣ ਲੱਗੇ 855 ਹੁਣ। ਦੇਖਦੇ ਆ ਦੋਏ ਲੀਵਰ ਸਿੱਟ ਕੇ ਚੱਲਦਾ ਕਿ ਨਹੀਂ।
ਚੱਲ ਯਾਰ, ਦੇਖ ਦੇਖ ਯਾਰ, ਝੰਡਾ ਹੀ ਪਾਉਣਾ ਯਾਰ।
ਚਲੋ ਜੀ, ਚਲੋ ਜੀ, ਪਹਿਲਾ ਹਾਈ ਪਾ ਲਿਆ ਜੀ। ਕਿਆ ਹੋਇਆ ਹੈ? ਰੇਸ ਵਾਲੀ ਤਾਰ ਹਿੱਲ ਗਈ, ਖੁੱਲ ਗਈ ਥੋੜੀ, ਚਲਾਣੇ ਤੋਂ ਪਹਿਲਾਂ ਹੀ ਖੁੱਲ ਗਈ। ਲੋ ਜੀ।
ਨਹੀਂ ਚੱਲਦਾ ਵੀ ਪਾਸਪੋਰਟ ਹੈ, ਦੋਹੇ ਗੇਰੇ ਵੇ। ਉਹ ਇੰਨਾ ਥੋੜੀ ਤੂੰ ਥੱਲੇ ਗੇਰ ਕੇ ਥੋੜੀ ਦੋ ਚੱਕਣਾ, ਟਰੈਕਟਰ ਦਾ ਸੇਫ ਲੈ ਯਾਰ।
ਬਿਨੇ Turbo ਤੋਂ ਵੀ ਓਨਾ ਹੀ ਚੱਲਦਾ ਜੀ।
ਦੇਖ ਲਿਆ।
ਜੀ ਮਨੀ ਜੀ, ਦੱਸੋ ਕਿਵੇਂ ਰਿਹਾ 855 ਚਲਾ ਕੇ? ਗੱਲਬਾਤ ਦੱਸੋ।
ਪਰਫਾਰਮੈਂਸ ਵਧੀਆ ਏ, ਵਧੀਆ ਪਰਫਾਰਮੈਂਸ ਐ, ਓਕੇ ਰਿਪੋਰਟ ਆ ਫੁੱਲ।
ਵਧੀਆ ਹੈ ਪ੍ਰੋਮ? ਓਕੇ ਰਿਪੋਰਟ ਹੈ।
ਬਾਕੀ ਹੁਣ 72 ਘੋੜਾ ਵੀ ਕਰੀ
Sonalika ਦੇ ਨਾਲ ਤੇ ਦੱਸੋ ਫਿਰ, Sonalika ਵਧੀਆ ਕਿ Sonalika ਵਧੀਆ ਕਿ 855
ਉਹਨਾਂ ਨਿਕਾ ਨਾਲ ਇਹ ਚ ਫਰਕ ਹੈਗਾ। ਸਾਰੇ ਵਧੀਆ ਯਾਰ, ਪਰਾਂ ਦੇਖ
Turbo ਵਾਲਾ?
ਸਾਰੇ ਵਧੀਆ।
ਸਾਰੇ ਵਧੀਆ ਜੀ, ਸਾਰੇ। ਲੋ ਜੀ ਮਿੱਤਰੋ, ਹੁਣ 735 ਪਿੱਛੇ ਪਾਣ ਲੱਗੇ, 735 ਉਹ ਖੜਾਤੇ ਆ ਜੀ।
ਨਹੀਂ ਮੈਂ ਗਾਣ ਮਾਰ
ਲੋ ਮਿੱਤਰੋ, 735 ਆ ਗਿਆ ਜੀ। ਹੁਣ ਇਹਦੇ ਵਿੱਚ ਜ਼ੋਰ ਦੇਖਦੇ ਆ। ਪੁਰਾਣਾ ਟਰੈਕਟਰ ਹੈ, ਪਾਵਰ ਸਟੀਅਰਿੰਗ ਨਹੀਂ ਹੈ। ਇਹਨੂੰ ਚਲਾਣਗੇ ਪਿੰਦੂ ਜੀ, ਪਿੰਦੂ।
ਕਿੱਥੇ ਉਹ ਇਹਦਾ ਪਿੰਨੀ ਕਿੱਥੇ
ਤੇ Turbo ਤਾਜੀ ਤਾਜੀ ਲਵਾ ਕੇ ਲੈ ਕੇ ਆਏ ਆਪਣੇ Sonalika ਨੂੰ।
ਲੋਕ ਯਾਰ ਤੈਨੂੰ ਪਿੰਨ ਦੇ ਦੇ
ਤੇ
Fuck for all and you. ਨਾ you not fuck for all.
ਅੱਛਾ ਜੀ, ਓ ਟਰੈਕਟਰ ਲੈ ਕੇ ਨਹੀਂ ਆਇਆ ਜੀ, ਪਰ ਘਰ ਦੇ ਕਹਿੰਦੇ ਗਾਲਾਂ ਕੱਢਦੇ ਆ ਜੀ, ਤਾਂ ਕਰਕੇ ਲੈ ਕੇ ਨਹੀਂ ਆਇਆ।
ਚੱਲ ਆ ਜਾਣ ਦੇ, ਆ ਜਾ। ਉਹ ਪਿੰਦੂ ਮੈਨੂੰ ਰੱਬ ਨੇ ਨਹੀਂ ਯਾਰ।
ਤੇ ਕੱਲ੍ਹ ਨੂੰ ਦਿਨ ਚ ਇਹਦਾ ਟਰੈਕਟਰ ਚੈੱਕ ਕਰਾਂਗੇ ਜੀ।
ਆਇਆ ਵੀ ਮਿੱਤਰਾ, 735 ਚੱਲ ਪਿਆ ਜੀ ਤੇ ਫੁੱਲ ਰੇਸ ਦੇਈ ਹੋਈ ਆ। ਦੋਹੇ ਲੀਵਰ ਹੇਠਾਂ ਸਿੱਟੇ ਨੇ, ਨਹੀਂ ਚੱਕ ਲਏ ਪਰ
ਕਾਕੇ
ਚੱਕ ਲੈ
72 ਘੋੜਾ ਚੱਕ ਲਿਆ ਜੀ। ਤੇ ਧੂਆਂ ਚੈੱਕ ਕਰੋ ਉਹਦਾ।
ਆਪਣਾ ਦਾ ਜੋਰ ਇੱਥੇ ਪਤਾ ਲੱਗਦਾ ਤਾਂ ਇਹਨੂੰ ਫਾਲਿਆ ਮੈਂ
ਲੋ ਜੀ ਲੋ।
ਉਹ ਚੱਕੇ ਵੇ ਨੇ ਪਾਲੇ ਨਾਲੇ ਰੱਬ ਹੀ ਐ।
ਫਾਲੇ ਉੱਪਰ ਚੱਕ ਕੇ ਆ, ਕੋਲ ਆ ਕੇ ਲਾ ਲੂੰਗਾ ਬਾਈ। ਹੈ
ਲੋ ਜੀ ਲੋ, ਚੈੱਕ ਕਰੋ ਜੀ, ਇਹ ਦਬ ਗਿਆ।
ਹੁਸ਼ਿਆਰ ਕਿੰਨਾ ਹੈ।
ਲੋ ਜੀ, ਚਾਰੇ ਵਾਲੇ ਹੇਠਾਂ ਸਿੱਟੇ ਜੀ।
ਦੇਸੀ ਘਰ ਜੀ ਕੇ ਵਿੱਚ ਨੂੰ ਤੇ ਉੱਪਰ ਚੱਕ ਕੇ ਹੀ ਆ ਗਈ ਗਰਾਊਂਡ ਦੇ।
ਲੋ ਜੀ, ਦੂਆ ਹਾਈ ਪਾਤਿਆ।
ਉਹ ਉੱਥੇ ਜਾ ਫਾਲੇ।
ਮੜੇ ਮੜੇ ਲੱਗੇ ਵੇ ਦੋ ਦੋ ਉਂਗਲ।
ਫਾਲੇ ਤਾਂ
ਉਹ ਤਾਂ ਦਿਖਦੇ ਹੋ ਹੈ।
ਚੱਕ ਲੈ ਇਹ ਇੱਕਣਾ ਆਉਣਾ ਉਹਦੇ ਤੇ ਲੱਲੇ ਮਾਰਨਾ ਦੇ।
ਏ
ਚੱਲ ਆ ਮੋੜ।
ਉਧਰ।